ਗੁਰਪ੍ਰੀਤ ਸਿੰਘ ਹੈ ਜੀ।
ਅੱਜ ਕੀ ਘਟਨਾ ਹੋਈ ਹੈ?
ਘਟਨਾ ਜੀ, ਇੱਥੇ ਮੇਰੇ ਨਾਲ ਮੁੰਡਾ ਕੰਮ ਕਰਦਾ ਸੀਗਾ ਜੀ, ਉਹ ਕਿਤੇ ਇੱਧਰ ਚਾਹ ਪੀਣ ਆ ਰਿਹਾ ਸੀ। ਇੱਧਰ ਚਾਲੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਬੰਨੀਆਂ ਨਹੀਂ ਹੈਗੀਆਂ ਸੀ। ਉਹਨੇ ਕਿਤੇ ਪੈਰ ਧਰਿਆ ਤੇ ਉਹ ਵਿਚਾਰਾ ਵਿੱਚ ਡਿੱਗ ਗਿਆ ਤੇ ਮੈਂ ਉਧਰਲੀ ਸਾਈਡ ਖੜਾ ਸੀਗਾ, ਉਹ ਇੱਧਰਲੀ ਸਾਈਡ ਡੁੱਬਿਆ ਤੇ ਇਹ ਬਈਏ ਸੀਗੇ। ਮੈਂ ਬਹੁਤ ਆਵਾਜ਼ਾਂ ਮਾਰੀਆਂ ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਮੈਂ ਜਦੋਂ ਭੱਜ ਕੇ ਆਇਆ ਇੱਧਰ, ਮਗਰ ਵੀ ਕੋਈ ਨਹੀਂ ਆਇਆ, ਸਗੋਂ ਦੀ ਕਰੇਨ ਵਾਲਾ ਮੁੰਡਾ ਮਗਰ ਆ ਗਿਆ। ਮੈਂ ਜਾ ਕੇ ਪਿੱਛੇ ਛਾਲ ਮਾਰੀ ਉਹਦੇ, ਪਰ ਇਹਨਾਂ ਨੇ ਕੋਈ ਉਹ ਨਹੀਂ ਕੀਤਾ ਗਾ ਵੀ ਇਹਨਾਂ ਨੂੰ ਚਾਹੀਦਾ ਸੀਗਾ ਵੀ।
ਸਣੇ ਚਾਲੀ ਡਿੱਗਿਆ?
ਹਾਂਜੀ, ਸਣੇ ਚਾਲੀ ਡਿੱਗਿਆ ਜੀ ਥੱਲੇ।
ਤੇ ਤੈਰਨਾ ਨਹੀਂ ਆਉਂਦਾ ਸੀ ਕਿਸੇ ਹੋਰ ਨੂੰ?
ਉਹ ਪਤਾ ਨਹੀਂ ਜੀ, ਤੈਰਨੇ ਦਾ ਰੱਸਾ ਤਾਂ ਸਿੱਟ ਸਕਦੇ ਸੀਗੇ, ਤੈਰਨਾ ਤਾਂ ਚਲੋ ਕਿਸੇ ਕਿਸੇ ਨੂੰ ਆਉਂਦਾ ਹੁੰਦਾ, ਕਿਸੇ ਨੂੰ ਨਹੀਂ ਆਉਂਦਾ ਜੀ। ਸਾਰਿਆਂ ਨੂੰ ਆਪਾਂ ਥੋੜੀ ਕਹਦੇ। ਹਾਂ, ਵੀ ਸਾਰੀ ਦਿਹਾੜੀ ਵੀ ਉਹ ਕਰਦੇ ਹੀ ਰਹਿੰਦੇ ਆ। ਕੱਲ ਵੀ ਇਹਨਾਂ ਨੇ ਮੱਛੀ ਫੜੀ ਸੀਗੀ, ਵੀ ਇਹ ਕਰ ਹੀ ਸਕਦੇ ਸੀਗੇ।
ਤੁਸੀਂ ਹੁਣ ਇਤਲਾਹ ਦਿੱਤੀ ਕਿਸੇ ਨੂੰ?
ਤਲਾਹ ਦੀ ਪੁਲਿਸ ਨੂੰ ਕੀਤੀ ਹੋਈ ਹੈ ਜੀ।
ਉਹਨਾਂ ਵੱਲੋਂ ਕੀ ਹੁਣ ਕਾਰਵਾਈ ਕੀਤੀ ਹੈ?
ਕਾਰਵਾਈ ਤਾਂ ਹੁਣ ਜੀ ਗੋਤਾਖੋਰ ਤੇ ਆ ਦਿੱਤੇ ਹੋਏ ਆ, ਹਜੇ ਤੱਕ ਕੋਈ ਸਿਸਟਮ ਚੱਲਿਆ ਨਹੀਂ ਹੈਗਾ। ਬਹੁਤ ਟਾਈਮ ਹੋ ਗਿਆ, ਲਾਸ਼ ਨਾ ਕੋਈ ਮਿਲਿਆ ਬੰਦਾ ਹਜੇ ਤੱਕ ਕੁਛ ਵੀ।
ਕਿੰਨੇ ਵਜੇ, ਕਦੋਂ ਡਿੱਗਿਆ?
ਇਹ 10 ਕੁ ਵਜੇ ਦੀ ਘਟਨਾ ਹੈਗੀ ਹੈ ਜੀ।
ਤਾਂ ਮੇਰੇ ਖਿਆਲ 2:30, 3 ਵੱਜ ਗਏ ਹੋਣੇ।
ਹਾਂਜੀ, ਬਹੁਤ ਟਾਈਮ ਹੋ ਗਿਆ। ਇਸ ਟਾਈਮ ਤੱਕ ਤਾਂ ਕੁਛ ਨਾ ਕੁਛ ਕਰਨਾ ਚਾਹੀਦਾ ਸੀਗਾ। ਇੰਨੇ ਟਾਈਮ ਦੇ ਵਿੱਚ ਬਹੁਤ ਕੁਛ ਹੋਇਆ ਸੀ।
ਕੋਈ ਨਹੀਂ ਆਇਆ?
ਹਾਂ, ਕੋਈ ਨਹੀਂ ਉਹ ਹੋਇਆ ਜੀ। ਇਹਨਾਂ ਨੂੰ ਕਰਨਾ ਚਾਹੀਦਾ। ਐਡੀ ਵੱਡੀ ਕੰਪਨੀ ਹੈ, ਇਹ ਕਾਹਦੇ ਲਈ ਸਰ ਚਲਾ ਰਹੀ ਹੈ?
ਲਾਪਰਵਾਹੀ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਕਿਸ ਦੀ ਲੱਗਦੀ ਹੈ?
ਇਹ ਲਾਪਰਵਾਹੀ ਇਹਨਾਂ ਦੀ ਆ ਜੀ, ਇਹ ਕੰਮ ਕਰਦੇ ਆ, ਇਹਨਾਂ ਨੂੰ ਚਾਲੀਆਂ ਬੰਨਣੀਆਂ ਚਾਹੀਦੀਆਂ ਸੀਗੀਆਂ। ਅੱਗੇ ਵੀ ਬੰਨ੍ਹਦੇ ਆ, ਪਿਛਲੇ ਪੁਲਾਂ ਤੇ ਪਬਲਿਕ ਵੀ ਲੰਘਦੀ ਰਹੀ ਆ ਤੇ ਹੁਣ ਕੋਈ ਵੀ ਨਹੀਂ ਇੱਥੇ। ਹੁਣ ਅੱਜ ਇਹਨਾਂ ਦੀ ਲਾਪਰਵਾਹੀ ਨਾਲ ਬੰਨਿਆ ਨਹੀਂ ਹੈਗਾ ਤੇ ਪਰ ਉਹ ਬੰਦਾ ਡਿੱਗਿਆ।
ਜਾਲ ਵੀ ਨਹੀਂ ਬੰਨੇ।
ਹਾਂ, ਥੱਲੇ ਜਾਲ ਬੰਨਣਾ ਚਾਹੀਦਾ ਇਹਨਾਂ ਨੂੰ।
ਕੋਈ ਸੇਫਟੀ ਕੋਈ ਨਹੀਂ ਹੈਗੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਜੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਹੁਣ ਬੰਦਾ ਇਹਨਾਂ ਦਾ ਵਿਚਾਰਾ ਚੱਲ ਗਿਆ ਹੈਗਾ, ਗਰੀਬ ਪਰਿਵਾਰ ਆ, ਇਹਨਾਂ ਨੂੰ ਕੋਈ ਵੀ।
ਮੈਨੂੰ ਫੋਨ ਆਇਆ ਸੀ ਐਸਡੀਐਮ ਸਾਹਿਬ ਦਾ ਵੀ ਇੱਕ ਜਿਹੜਾ ਬੰਦਾ ਇੱਥੇ ਲੇਬਰ ਪੁਲ ਬਣ ਰਿਹਾ ਤੇ ਬੰਦਾ ਜਿਹੜਾ ਮਤਲਬ ਲੇਬਰ ਦਾ ਸੀ ਡਿੱਗ ਗਿਆ। ਹੁਣ ਆ ਕੇ ਦੇਖਿਆ ਕਹਿੰਦੇ ਤੋਂ ਵਾਕਈ ਜਿਹੜਾ ਪੁਲ ਹੈ ਤੇ ਤੁਹਾਨੂੰ ਪਤਾ ਹੀ ਹੈ 40% ਕੁ ਕੰਮ ਹੋਇਆ ਇਹਦਾ। ਤੇ ਉਹ ਕੋਈ ਚਾਹ ਲੈਣ ਦਾ ਕਿਤੇ ਆ ਰਿਹਾ ਸੀ ਤੇ ਉਹ ਆਹ ਡਿੱਗਾ ਇੱਥੋਂ। ਆਹ ਚਾਲੀ ਜਿਹੜੀ ਰੱਖੀ ਹੈ, ਪਹਿਲੀ ਗੱਲ ਤੇ ਜਿਹੜਾ ਪੁਲ ਹਜੇ ਬਣਿਆ ਹੀ ਨਹੀਂ, ਉਹਦਾ ਲੰਘਣਾ ਹੀ ਨਹੀਂ ਚਾਹੀਦਾ ਉਹਨੂੰ। ਦੂਜੀ ਸੈਕਿੰਡ ਗੱਲ ਇਹ ਹੈ ਕਿ ਜਿਹੜਾ ਪੁਲ ਬਣ ਰਿਹਾ, ਇਹ ਠੇਕੇਦਾਰ ਵੱਲੋਂ ਕੋਈ ਜਿਹੜਾ ਦਾ ਪੁਖਤਾ ਪ੍ਰਬੰਧ ਹੈ ਨਹੀਂ। ਪਹਿਲੀ ਗਲਤੀ ਤਾਂ ਉਹਦੀ ਹੈ ਵੀ ਉਹ ਲੰਘੇ ਹੀ ਕਿਉਂ ਜਦੋਂ ਪੁਲ ਬਣਿਆ ਹੀ ਨਹੀਂ।
ਇਹ ਲਾਪਰਵਾਹੀ ਠੇਕੇਦਾਰ ਦੀ ਮੰਨਦੇ ਹੋ ਤੁਸੀਂ?
ਲਾਪਰਵਾਹੀ ਪਹਿਲਾਂ ਤੇ ਵੱਡੀ ਸਭ ਤੋਂ ਵੇਖੋ ਜੀ ਉਹਦੀ ਹੈ, ਜਿਹੜਾ ਬੰਦਾ ਡਿੱਗਿਆ ਵਿਚਾਰਾ, ਉਹਦੀ ਆਈ ਕਹਿ ਲਓ। ਦੂਜੀ ਲਾਪਰਵਾਹੀ ਠੇਕੇਦਾਰ ਦੀ ਹੈ।
ਕਿੰਨੀ ਕੁ ਉਮਰ ਸੀਗੀ, ਕੀ ਕੋਈ ਨਾਮ ਉਹਦਾ ਕੀ ਹੈਗਾ ਸੀਗਾ ਬੰਦੇ ਦਾ ਜਿਹੜਾ?
ਇਹ ਪਟਵਾਰੀ ਸਾਹਿਬ ਦੱਸ ਰਹੇ ਆ, ਉਮਰ 28 ਕੁ ਸਾਲ ਹੈ।
ਹਾਂ, 25 26।
ਆਪਾਂ 28 ਕੁ ਸਾਲ ਤੋਂ ਲੋਕਲ ਹੀ ਹੈ, ਮੁਕਤਸਰ ਸਾਹਿਬ ਦਾ।
ਬਾਹਰ ਦਾ ਸੀਗਾ ਜਾਂ ਇੱਥੋਂ ਦਾ ਹੀ? ਅੱਛਾ, ਮੁਕਤਸਰ ਸਾਹਿਬ ਦਾ ਹੀ ਸੀਗਾ। ਕੀ ਕਾਹਦਾ ਕੰਮ ਕਰਦਾ ਸੀ ਇੱਥੇ?
ਲੇਬਰ ਦਾ ਹੀ ਕਰ ਰਿਹਾ, ਹੈਡਰਾ ਚਲਾ ਰਿਹਾ ਸੀ।
ਅੱਛਾ, ਹੈਡਰਾ।
ਇਹ ਕੰਪਨੀ ਵੱਲੋਂ ਸੀ ਕਿ ਉਸ ਤਰ੍ਹਾਂ ਹੈਲਪਰ ਦੇ ਤੌਰ?
ਇਹ ਪਤਾ ਕਰ ਰਹੇ ਆ ਜੀ।
ਠੀਕ ਹੈ ਜੀ।
ਤੇ ਲੱਗਦਾ ਨਹੀਂ ਕਿਤੇ ਕਰੋੜਾਂ ਰੁਪਈਏ ਲਿੱਤਾ ਜਾਂਦਾ, ਪਰ ਫਿਰ ਵੀ ਜਿਹੜਾ ਰੱਸਾ ਇੱਕ 10 ਰੁਪਏ ਦਾ ਬੰਨਣ ਤੋਂ ਕਿਤੇ ਕਿਤੇ ਵੱਡੀ ਲਾਪਰਵਾਹੀ ਜਿਹੜੀ ਇਹ ਕਿਸੇ ਦੀ ਜਾਨੀ ਨੁਕਸਾਨ ਹੋਣਾ ਬਹੁਤ ਵੱਡੀ ਲਾਪਰਵਾਹੀ।
ਬਿਲਕੁਲ ਵੱਡੀ ਲਾਪਰਵਾਹੀ ਹੈ, ਕਿਉਂਕਿ ਜੇ ਕੋਈ ਰੱਸਾ ਲਮਕਾਇਆ ਹੁੰਦਾ ਠੇਕੇਦਾਰ ਵੱਲੋਂ ਤਾਂ ਉਹਦੀ ਜਾਨ ਬਚ ਜਾਂਦੀ ਵਿਚਾਰੇ ਦੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇੱਕ 10 ਵਜੇ। 10 ਵਜੇ ਤੋਂ ਬਾਅਦ ਦੀ ਗੱਲ।
ਤੇ ਹੁਣ ਕੀ ਭਾਲ ਕੀਤੀ ਜਾ ਰਹੀ ਹੈ?
ਹਾਂ, ਕਰ ਰਹੇ ਹਾਂ ਅਸੀਂ, ਗੋਤਾਖੋਰ ਮੰਗਾਏ ਹੋਏ ਆ, ਭਾਲ ਕਰ ਰਹੇ ਹਾਂ।
ਤੇ ਉਹ ਜਾਲ ਜੂਲ ਲਾਇਆ ਅੱਗੋਂ ਜਾਂ?
ਅਸੀਂ ਉੱਥੇ ਬਠਿੰਡੇ ਹਾਂ, ਜਾਲ ਲੱਗਾ ਹੋਇਆ। NDRF ਨਾਲ ਆਪਣਾ ਬਠਿੰਡੇ ਅਸੀਂ ਤਾਲਮੇਲ ਕੀਤਾ, ਉਹਨਾਂ ਦੀਆਂ ਪੰਜ ਟੀਮਾਂ ਗਈਆਂ ਹੋਈਆਂ ਉੱਤਰਾਖੰਡ ਸੇ।
ਬਾਕੀ ਕਾਰਵਾਈ ਕੀਤੀ ਜਾਏਗੀ ਜੋ ਵੀ?
ਹਾਂ, ਜੋ ਕਾਨੂੰਨ ਮੁਤਾਬਕ।
ਕਦੋਂ ਕੁ ਤੱਕ ਆ ਜਾਣਗੇ ਜੀ ਗੋਤਾਖੋਰ?
ਗੋਤਾਖੋਰ ਆਏ ਹੋਏ ਆ, ਸਾਡੇ ਲੱਗੇ ਹੋਏ।
ਆਏ ਹੋਏ ਆ ਲੱਭੀ ਜਾਂਦੇ ਸੀ?
ਆਏ ਹੋਏ। ਹਾਂ, ਲੱਗ ਰਹੇ ਹਾਂ।
ਕੀ ਘਟਨਾ ਹੋਈ ਅੱਜ?
ਜੀ ਮੇਰਾ ਬ੍ਰਦਰ ਡਿੱਗਿਆ ਨਹਿਰ 'ਚ ਜੀ।
ਕਿਸ ਤਰ੍ਹਾਂ ਡਿੱਗ ਪਏ?
ਇਹ ਰੇਲਿੰਗ ਲੱਗੀ ਸੀਗੀ, ਉਹਦੇ ਉੱਪਰ ਆ ਰਿਹਾ ਸੀਗਾ, ਠੀਕ ਆ ਜੀ। ਬਾਕੀ ਚਾਲੀਆਂ ਬੰਨੀਆਂ ਸੀ, ਉਹ ਚਾਲੀ ਬੰਨੀ ਨਹੀਂ ਸੀਗੀ ਵਿਚਾਲੋਂ। ਠੀਕ ਆ।
ਇੱਥੇ ਕੋਈ ਕੰਮ ਕਰ ਰਹੇ ਸੀਗੇ?
ਹਾਂਜੀ, ਠੇਕੇਦਾਰ ਦੀ ਲਾਪਰਵਾਹੀ ਨਾਲ ਹੋ ਰਿਹਾ ਜੀ ਕੰਮ ਇਹ, ਠੀਕ ਆ। 10:30 ਵਜੇ ਦਾ ਡਿੱਗਿਆ, ਹਜੇ ਤਾਈਂ ਕੋਈ ਸੁਣਵਾਈ ਨਹੀਂ ਹੋਈ, ਠੀਕ ਆ। ਨਾ ਕੋਈ ਗੋਤਾਖੋਰ ਹਜੇ ਤੱਕ ਬੁਲਾਇਆ ਕੋਈ, ਠੀਕ ਆ। ਉਤੋਂ ਟਾਈਮ ਦੇਖ ਲਓ ਕੀ ਹੋ ਗਿਆ, ਠੀਕ ਆ ਜੀ।
ਅਜੇ ਤੱਕ ਕੋਈ ਗੋਤਾਖੋਰ ਆਏ ਆ, ਉਹਨਾਂ ਵੱਲੋਂ ਭਾਲ ਕੀਤੀ ਗਈ ਹੈ?
ਨਹੀਂ, ਹਜੇ ਕੋਈ ਕੀਤੀ ਨਹੀਂ ਗਈ, ਕੋਈ ਵਿੱਚ ਹੀ ਨਹੀਂ ਵੜਿਆ ਹਜੇ, ਕੋਈ ਨਾ ਹੀ ਆਏ ਜੀ।
ਕਿੰਨੇ ਵਜੇ ਦਾ ਡਿੱਗਿਆ?
10:30 ਵਜੇ ਦਾ ਜੀ।
ਇਹ ਕਿੰਨੀ ਉਮਰ ਹੈ ਬੱਚੇ ਦੀ?
ਇਹ ਹੋਊਗੀ 20-22 ਸਾਲ, 23 ਸਾਲਾਂ ਦਾ ਹੋਊਗਾ ਜੀ।
ਬਾਈ ਤੇ ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਪਿੰਟੂ ਜੀ।
ਪਿੰਟੂ। ਤੇ ਕੀ ਮੰਗ ਕਰਦੇ ਜੀ?
ਮੰਗ ਆਹ ਕਰਦੇ ਸਰ, ਸੁਣਵਾਈ ਹੋਈ ਜਾਵੇ ਸਾਡੀ, ਇਨਸਾਫ ਦਿਆ ਜਾਵੇ। ਠੀਕ ਹੈ ਜੀ।
ਕਿ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਲਾਪਰਵਾਹੀ ਜਿਹੜੀ ਹੈ ਠੇਕੇਦਾਰ ਦੀ ਹੈ?
ਠੇਕੇਦਾਰ ਦੀ ਲਾਪਰਵਾਹੀ ਹੈ ਜੀ, ਅੱਗੇ ਵੀ ਚਾਲੀਆਂ ਤੋਂ ਲੰਘਦੇ, ਸਾਰੀ ਪਬਲਿਕ ਲੰਘਦੀ ਹੈ ਜੀ, ਠੀਕ ਆ। ਤਿਆਰੀ ਕਰੀ ਵੀ ਤਾਰ ਨਹੀਂ ਬੰਨੀ ਉਹ ਚਾਲੀਆਂ ਤੇ, ਠੀਕ ਹੈ। ਵੀ ਸਾਰੀਆਂ ਚਾਲੀਆਂ ਬੰਨੀਆਂ, ਵਿਚਾਲੋਂ ਚਾਲੀ ਕਿਵੇਂ ਨਿਕਲ ਜੂਗੀ, ਤੁਹਾਨੂੰ ਪਤਾ ਜੀ, ਠੀਕ ਹੈ। ਵੀ ਆਵਾਜ਼ਾਂ ਮਾਰਦੇ ਰਹੇ, ਕੋਈ ਬੰਦਾ ਨਹੀਂ ਆਇਆ ਉੱਠ ਕੇ, ਠੀਕ ਹੈ। ਇੱਥੋਂ ਕੋਈ ਮੱਛੀ ਲੰਘਦੇ ਆ, ਬਈਏ ਸਾਰੇ ਛਾਲਾਂ ਮਾਰ ਮਾਰ ਫੜਦੇ ਆ ਜੀ, ਠੀਕ ਹੈ। ਤੇ ਕੋਈ ਨਹੀਂ ਮੰਗ ਕੀਤੀ ਗਈ, ਕੋਈ ਨਹੀਂ ਇਹਨਾਂ ਨੇ ਨਾ ਆਇਆ। ਬਹੁਤ ਆਵਾਜ਼ਾਂ ਮਾਰੀਆਂ ਪਰ ਕੋਈ ਨਹੀਂ ਇਹਨਾਂ ਨਾਲ ਉੱਠ ਕੇ ਆਇਆ ਬੰਦਾ ਜੀ।